ਅੱਜ ਸਾਡੇ ਨਾਲ ਗੋਰਾ ਮਿਸਤਰੀ ਜੀ ਨੇ ਤੇ ਦੂਸਰੇ ਮਿਸਤਰੀ ਜੀ ਆ ਸਾਡੇ ਉਸਤਾਦ ਜੀ। ਇੱਧਰ ਨੂੰ ਕਰਿਓ ਮੂੰਹ ਜੀ।
ਹੈਲੋ ਜੀ, how are you?
ਇਹ ਸਾਡੇ Sir ਨੇ। ਸੋ ਅਸੀਂ ਅਲਮਾਰੀਆਂ ਠੋਕਣ ਜਾ ਰਹੇ ਹਾਂ। ਉਹ ਪਿੱਛੇ ਪਈਆਂ ਅਲਮਾਰੀਆਂ ਸਾਰੀਆਂ। ਸੋ ਲੈਬ ਵੱਡਾ ਵਾਲਾ ਹੋ ਜਾਊਗਾ, ਇਸ ਲਈ ਲੈਬ 'ਚ ਜ਼ਿਆਦਾ ਨਹੀਂ ਦਿਖਾਉਂਦੇ ਆਪਾਂ।
ਉਹਨਾਂ ਨੇ ਕਲਰ 'ਚ,
ਸੋ ਜਦੋਂ ਤਿਆਰ ਹੋ ਗਈਆਂ, ਤੁਹਾਨੂੰ ਫੇਰ ਦਿਖਾਵਾਂਗੇ।
ਉਹਨਾਂ ਕਲਰ 'ਚ।
ਸੋ ਕਿੰਨੇ ਕੁ ਵਜੇ ਤੱਕ ਅਹ, ਮਿਸਤਰੀ ਜੀ ਰੈਡੀ ਕਰ ਦਾਂਗੇ ਅਲਮਾਰੀਆਂ ਆਪਾਂ?
ਬਸ ਦੋ ਘੰਟਿਆਂ ਦੇ ਅੰਦਰ ਅੰਦਰ ਅਸੀਂ ਤਿਆਰ ਕਰ ਦੇਣੀਆਂ, ਖੜੀਆਂ ਕਰ ਦੇਣੀਆਂ।
ਅ, ਦੋ ਘੰਟੇ ਬਾਅਦ ਆਪਾਂ ਲਾਈਵ ਕਰਾਂਗੇ ਅਲਮਾਰੀਆਂ ਰੈਡੀ ਕਰਕੇ ਜੀ। ਲਓ ਦੇਖਦੇ ਹਾਂ ਦੋ ਘੰਟੇ ਬਾਅਦ।
ਸਾਡਾ ਲੰਚ ਟਾਈਮ ਵੀ ਹੋਇਆ ਪਿਆ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਜੀ।
ਠੀਕ ਹੈ ਜੀ।
ਸਰਤਾਜ ਹੁਣ ਦੋ ਘੰਟੇ 'ਚ ਤਿਆਰ ਕਰਦੇ, ਅਸੀਂ ਤਾਂ ਖੜੀਆਂ ਕਰਕੇ ਦਿਖਾਉਂਦੇ ਹਾਂ।
ਉਹਨਾਂ ਨੂੰ ਕੀ ਪਤਾ ਸੀ ਦੋ ਘੰਟੇ 'ਚ ਤਿਆਰ ਕਰੀਆਂ ਕਿ ਕਿੰਨੇ ਘੰਟੇ 'ਚ ਕਰੀਆਂ।
ਹਜੇ ਕੋਈ ਉਹ ਹੈ ਨਹੀਂ, ਐਕਟਿਵ ਨਹੀਂ ਕੋਈ ਹਜੇ।
ਐਕਟੀਵਿਟੀ ਮੈਂ ਹੋ ਜਾਂਦਾ।